ਸਾਹਿਬ, ਮੀਟਿੰਗ ਹੋਈ ਹੈ, ਕੀ ਕੁਝ ਰਿਹਾ ਪਹਿਲਾਂ ਤਾਂ ਇਸ ਮੀਟਿੰਗ ਵਿੱਚ?
ਇਹ ਮੀਟਿੰਗ ਤਾਂ ਜਨਰਲ ਡਿਸਕਸ਼ਨ ਹੋਈ ਆ ਸਾਰੀ ਵੀ ਆਉਣ ਵਾਲੇ ਸਮੇਂ 'ਚ ਕੀ ਏਜੰਡਾ ਹੋਊਗਾ, ਪਾਰਟੀ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨਾ ਵਾ, ਕਿਸ ਤਰ੍ਹਾਂ ਅੱਗੇ ਜਥੇਬੰਦੀ ਬਣਾਉਣੀ ਆ, ਇਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ ਸਾਰਾ।
ਕਿਉਂਕਿ ਇਯਾਲੀ ਸਾਹਿਬ, ਤੁਹਾਨੂੰ ਲੈ ਕੇ ਬੜੇ ਸਵਾਲ ਹੁੰਦੇ ਕਿ ਇਯਾਲੀ ਸਾਹਿਬ ਹੈ ਕਿਹੜੇ ਵੱਲ ਨੂੰ, ਕਿ ਜਿਹੜੀ ਸ- ਕੈਸਾ ਸੁਧਾਰ ਲਹਿਰ ਵੱਲ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਵੱਲ?
ਨਹੀਂ ਪਤਾ ਨਹੀਂ ਨਹੀਂ ਦੇਖੋ, ਨਾ ਤਾਂ ਅਸੀਂ ਸੁਧਾਰ ਲਹਿਰ ਦਾ ਹਿੱਸਾ ਸੀਗੇ, ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਲਾਂਭੇ ਸੀਗੇ। ਇੱਕ ਕਮੇਟੀ ਬਣਦੀ ਅਕਾਲ ਤਖਤ ਸਾਹਿਬ ਤੋਂ, ਉਹਦੇ ਮੈਂਬਰ ਸੀਗੇ ਅਸੀਂ, ਭਰਤੀ ਕੀਤੀ। ਭਰਤੀ ਅਸੀਂ ਇਕੱਠੇ ਅਕਾਲੀ ਦਲ ਦੀ ਕਰਨੀ ਸੀ। ਅਸੀਂ ਚਾਹੁੰਦੇ ਸੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਨਾ, ਉਹਦੀ ਲੀਡਰਸ਼ਿਪ ਚੁਣੀ ਜਾਵੇ, ਜੋ ਸਾਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ। ਲੇਕਿਨ ਇੱਕ ਧੜਾ ਉਹਦੇ ਵਿੱਚ ਸਹਿਮਤ ਨਹੀਂ ਹੋਇਆ ਤੇ ਸਾਡੇ ਕੋਲੇ ਹੋਰ ਚਾਰਾ ਕੀ ਸੀਗਾ? ਅਸੀਂ ਇਹ ਸਾਰਾ ਕਰਨ ਤੋਂ ਬਾਅਦ ਵੀ ਵੇਟ ਕਰਦੇ ਰਹੇ, ਕੋਸ਼ਿਸ਼ਾਂ ਕਰਦੇ ਰਹੇ ਵੀ ਇਕੱਠੇ ਹੋਣ। ਹੁਣ ਜਦੋਂ ਨਹੀਂ ਹੋਏ ਤਾਂ ਫਿਰ ਹੁਣ ਕੀ ਕਰਾਂਗੇ? ਉਹ ਪੰਦਰਾਂ ਲੱਖ ਲੋਕਾਂ ਨੂੰ ਨਿਰਾਸ਼ ਨਹੀਂ ਕਰ ਸਕਦੇ।
ਜੀ, ਤੁਹਾਨੂੰ ਵੀ ਕਿਹਦਾ ਹਿੱਸਾ ਮੰਨਿਆ ਜਾਵੇ ਹੁਣ ਅਸੀਂ?
ਪੁਨਰ ਸੁਰਜੀਤ ਦਾ ਹਿੱਸਾ ਹੈਗੇ ਹੀ ਆ। ਐਕਟਿਵਲੀ ਕੰਮ ਨਹੀਂ ਕਰ ਰਹੇ ਸੀ। ਅਸੀਂ ਚਾਹੁੰਦੇ ਸੀ ਕਿ ਏਕਾ ਹੋਵੇ, ਜੋ ਨਹੀਂ ਕਿਸੇ ਗੱਲ ਤੇ ਆ ਹੀ ਨਹੀਂ ਰਹੇ, ਫਿਰ ਅਸੀਂ ਉਹ ਲੋਕਾਂ ਨੂੰ ਛੱਡ ਥੋੜ੍ਹੀ ਦੇਵਾਂਗੇ, ਨਾ ਉਹ ਪੰਦਰਾਂ ਲੱਖ ਲੋਕਾਂ ਨੂੰ ਅਸੀਂ ਨਿਰਾਸ਼ ਕਰਾਂਗੇ। ਬੇਸ਼ੱਕ ਅਸੀਂ ਕਮੇਟੀ ਦਾ ਹਿੱਸਾ ਬਣ ਕੇ ਕੰਮ ਕੀਤਾ ਵਾ, ਲੇਕਿਨ ਉਸ ਤੋਂ ਬਾਅਦ ਜਿਹੜੇ ਲੋਕ ਬਹੁਤ ਸਾਰੇ ਨੇ ਭਰਤੀ ਕੀਤੀ, ਆਪਣਾ ਭਵਿੱਖ ਜੋੜਿਆ ਸਾਡੇ ਨਾਲ, ਤੇ ਉਹਨਾਂ ਨਾਲ ਹੁਣ ਕੀ ਕਰਾਂਗੇ ਅਸੀਂ? ਉਹਨਾਂ ਨੂੰ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਨਾ।
ਪਰ ਅਕਾਲ ਤਖਤ ਤਾਂ ਚਾਹੁੰਦਾ ਸੀਗਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ, ਪਰ ਜਦੋਂ ਹੁਣ ਇੱਥੇ ਇੱਕ ਆਹ ਧੜਾ ਬਣ ਜੂ, ਇੱਕ ਉਹ ਧੜਾ, ਫਿਰ ਯਾਨੀ ਕਿ ਸਤਾਈ ਤੱਕ ਫਿਰ ਤਾਂ ਧੜੇਬੰਦੀ ਹੀ ਨਜ਼ਰ ਆਊਗੀ।
ਨਹੀਂ, ਉਹ ਕੀ ਕਰ ਸਕਦੇ ਆ?
ਹੂੰ
ਅਸੀਂ ਤਾਂ ਨਹੀਂ ਚਾਹੁੰਦੇ ਸੀਗੇ। ਜੇ ਹੁਣ ਇੱਕ ਧੜੇ ਨੇ ਮੰਨੀ ਨਹੀਂ ਗੱਲ ਅਕਾਲ ਤਖਤ ਸਾਹਿਬ ਦੀ, ਤੇ ਫਿਰ ਇਹ ਹੱਲ ਹੀ ਸੀਗਾ।
ਕਿਉਂਕਿ ਗਿਆਨੀ ਜੀ ਕਹਿੰਦੇ ਇਹ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਦੇ ਫਿਰ ਚੀਜ਼ਾਂ ਹੋ ਸਕਦਾ।
ਬਿਲਕੁਲ ਅੱਜ ਹੀ ਹੋ ਜਾਣਗੀਆਂ, ਅੱਜ ਹੀ। ਜੇ ਦੇਖੋ, ਜੇ ਤਾਂ ਪਾਰਟੀ ਦਾ ਭਲਾ ਦੇਖਦੇ ਆ, ਫਿਰ ਤਾਂ ਆਪਣੇ ਹਿੱਤ ਛੱਡਣੇ ਪੈਣੇ ਆ ਸਾਰਿਆਂ ਨੂੰ। ਅਸੀਂ ਛੱਡਣ ਨੂੰ ਤਿਆਰ ਆ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਤਾਂ ਉਦੋਂ ਹੀ ਇੱਕ ਹੋ ਜਾਣਾ ਵਾ ਸਾਰਾ। ਹਾਂ,
ਮੈਂ ਤਾਂ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਛੱਡਣਾ ਚਾਹੀਦਾ,
ਤੇ ਉਹ ਤੋਂ ਦੱਸ ਸਕਦੇ ਆ, ਅਸੀਂ ਤਾਂ ਕਹਿੰਦੇ ਆ, ਅਸੀਂ ਤਾਂ ਚਾਰ ਸਾਲ ਦੇ ਕਹਿੰਦੇ ਆ।
ਕਿਉਂਕਿ ਤਰਨ ਤਾਰਨ 'ਚ ਵੀ ਦੇਖਿਆ ਗਿਆ ਚੀਜ਼, ਤਰਨ ਤਾਰਨ 'ਚ ਹਾਰ ਦਾ ਕਾਰਨ ਸੀ ਕਿ ਵੋਟਾਂ ਵੰਡੀਆਂ ਗਈ, ਕਿਉਂਕਿ ਗੜ੍ਹ ਮੰਨਿਆ ਜਾਂਦਾ ਸੀ ਅਕਾਲੀ ਦਾ।
ਤੇ ਉਹ ਇਹ ਗੱਲ ਜ਼ਰੂਰੀ ਨਹੀਂ ਹੁੰਦਾ। ਹੁਣ ਮੇਰੇ ਹਲਕੇ 'ਚ ਇਲੈਕਸ਼ਨ ਹੋਈ ਆ, ਵੰਡੀਆਂ ਗਈਆਂ, ਸਾਰੇ ਕੈਂਡੀਡੇਟ ਖੜੇ ਸੀ।
ਸ਼੍ਰੋਮਣੀ ਅਕਾਲੀ ਦਲ ਪੁਨਰ
ਗੱਲ ਤਾਂ ਇਹ ਵੰਡੀਆਂ ਵੀ ਨਹੀਂ ਜਾਂਦੀਆਂ, ਕਈ ਵਾਰ ਸਾਰਾ ਕੁਝ ਇੱਕ ਪਾਸੇ ਹੋ ਜਾਂਦਾ ਹੁੰਦਾ।
ਵਿੱਚ ਹੁੰਦੀ ਆ।